ਤਰਨ ਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਕੌਮੀ ਕਨਵੀਨਰ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤਰਨ ਤਾਰਨ ਵਿੱਚ ਰੋਡ ਸ਼ੋਅ ਕੱਢਿਆ ਗਿਆ। ਪੰਜਾਬ ਦੇ ਹਰ ਜ਼ਿਲ੍ਹੇ ਵਿੱਚੋਂ ਪਾਰਟੀ ਦੇ ਵਰਕਰ ਪਹੁੰਚੇ। ਹਲਕਾ ਆਦਮਪੁਰ ਤੋਂ ਮੀਡੀਆ ਦੇ ਜ਼ਿਲ੍ਹਾ ਇੰਚਾਰਜ ਮੇਲਾ ਸਿੰਘ ਰੁੜਕਾ ਦੀ ਅਗਵਾਈ ਹੇਠ ਅਮਨਦੀਪ ਹਨੀ ਕੋਆਰਡੀਨੇਟਰ ਹਲਕਾ ਆਦਮਪੁਰ, ਵਾਈਸ ਕੋਆਰਡੀਨੇਟਰ ਅਮਰਜੀਤ ਸਿੰਘ, ਹਲਕਾ ਇੰਚਾਰਜ ਪਵਨ ਕੁਮਾਰ ਟੀਨੂ ਦੀ ਅਗਵਾਈ ਹੇਠ ਵੀ ਵੱਡੇ ਕਾਫਲੇ 'ਚ ਜੱਥਾ ਪੁੱਜਿਆ। ਸੰਗਠਨ ਇੰਚਾਰਜ ਪਰਮਜੀਤ ਸਿੰਘ ਪੰਮਾ, ਪ੍ਰਦੀਪ ਸਿੰਘ ਲੋਹਾਰਾ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ, ਬਲਾਕ ਪ੍ਰਧਾਨ ਬਲਵਿੰਦਰ ਭੰਡਾਰੀ ਨੇ ਗੱਲ ਕਰਦਿਆਂ ਕਿਹਾ ਕਿ ਸਰਕਾਰ ਨੇ ਪੰਜਾਬ ਵਿੱਚੋਂ ਭ੍ਰਿਸ਼ਟਾਚਾਰ ਖਤਮ ਕੀਤਾ, ਭ੍ਰਿਸ਼ਟ ਬੰਦੇ ਫੜ ਕੇ ਜੇਲ੍ਹਾਂ ਵਿੱਚ ਸੁੱਟੇ, ਲੋਕਾਂ ਦੇ ਬਿਜਲੀ ਬਿੱਲ ਮਾਫ ਕੀਤੇ। ਕਿਹਾ ਕਿ ਆਪ ਦੀ ਜ਼ਿਮਨੀ ਚੋਣ ਨੂੰ ਲੈ ਕੇ ਤਰਨ ਤਾਰਨ ਵਿੱਚ ਰੋਡ ਸ਼ੋਅ ਦਾ ਰਿਜ਼ਲਟ ਜ਼ਰੂਰ ਮਿਲੇਗਾ। ਮੀਡੀਆ ਇੰਚਾਰਜ ਮੇਲਾ ਸਿੰਘ ਰੁੜਕਾ ਨੇ ਕਿਹਾ ਕਿ ਤਰਨ ਤਾਰਨ ਜ਼ਿਮਨੀ ਚੋਣ 'ਚ ਆਮ ਆਦਮੀ ਪਾਰਟੀ ਦੀ ਭਾਰੀ ਬਹੁਮਤ ਨਾਲ ਜਿੱਤ ਹੋਵੇਗੀ। ਉਨ੍ਹਾਂ ਕਿਹਾ, ਤਰਨ ਤਾਰਨ 'ਚ ਆਪ ਦੇ ਹੱਕ ਵਿੱਚ ਲੋਕਾਂ ਦਾ ਠਾਠਾਂ ਮਾਰਦਾ ਇਕੱਠ ਸਾਬਤ ਕਰਦਾ ਹੈ ਕਿ ਆਮ ਆਦਮੀ ਪਾਰਟੀ ਤੋਂ ਲੋਕ ਬੇਹੱਦ ਖੁਸ਼ ਹਨ। ਲੋਕ ਫਿਰ ਪੰਜਾਬ ਵਿੱਚ ਇਮਾਨਦਾਰੀ ਦਾ ਵਿਕਾਸ ਦੇਖਣਾ ਚਾਹੁੰਦੇ ਹਨ। ਆਓ ਦੇਖਦੇ ਹਾਂ DOABE DI AWAZ, ਪੱਤਰਕਾਰ ਗੁਰਪਾਲ ਸਿੰਘ ਸਾਬੀ ਦੀ ਰਿਪੋਰਟ।
ਮੈਂ ਮੇਲਾ ਸਿੰਘ ਰੁੜਕਾ, ਡਿਸਟ੍ਰਿਕਟ ਮੀਡੀਆ ਇੰਚਾਰਜ ਜਲੰਧਰ। ਅੱਜ ਮੈਂ ਆਪਣੀ ਪੂਰੀ ਜ਼ਿਲ੍ਹੇ ਦੀ ਟੀਮ ਦੇ ਨਾਲ ਤਰਨ ਤਾਰਨ ਦੀ ਮਹਾਨ ਧਰਤੀ ਤੇ ਜਿੱਥੇ ਜਿਮਨੀ ਚੋਣ ਹੋ ਰਹੀ ਆ, ਉਸ ਚੋਣ ਦੇ ਵਿੱਚ ਹਿੱਸਾ ਲੈਣ ਦੇ ਵਾਸਤੇ ਅੱਜ ਅਸੀਂ ਸਾਰੇ ਇੱਥੇ ਪਹੁੰਚੇ ਹਾਂ ਤੇ ਲੋਕਾਂ ਦੇ ਵੱਡੇ ਵੱਡੇ ਜਥੇ ਜਿਹੜੇ ਝੰਡੇ ਬੈਨਰਾਂ ਦੇ ਨਾਲ ਆਪਣੇ ਜੋਸ਼ੀਲੇ ਆਵਾਜ਼ ਦੇ ਨਾਲ ਜਿਹੜੇ ਮਤਲਬ ਨਾਅਰੇ ਲਾਉਂਦੇ ਹੋਏ ਇੱਥੇ ਪਹੁੰਚ ਰਹੇ ਆ, ਕਿਉਂਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਉਹ ਪਹੁੰਚ ਰਹੇ ਆ। ਅੱਜ ਇਹ ਅਨੁਭਵ ਕੀਤਾ ਜਾ ਰਿਹਾ ਉਹਨਾਂ ਜਥਿਆਂ ਤੋਂ ਤੇ ਆਮ ਲੋਕਾਂ ਦੇ ਮਤਲਬ ਅਹਿਸਾਸ ਤੋਂ, ਗੱਲਬਾਤ ਤੋਂ ਜਿਹੜਾ ਪਤਾ ਲੱਗਿਆ ਕਿ ਆਉਣ ਵਾਲੇ ਸਮੇਂ ਦੇ ਦੌਰਾਨ ਜਿਹੜੀ ਇਲੈਕਸ਼ਨ ਹੋ ਰਹੀ ਆ, ਜਿਵੇਂ ਕਿ ਵੱਖ-ਵੱਖ ਪਾਰਟੀਆਂ ਦੇ ਲੋਕ ਆਪਣੇ ਆਪਣੇ ਚੋਣ ਮੈਨੀਫੈਸਟੋ ਦੇ ਆਧਾਰ ਤੇ ਜਿਹੜੇ ਮਤਲਬ ਲੋਕਾਂ ਦੇ ਨਾਲ ਵਾਅਦੇ ਕਰ ਰਹੇ ਆ, ਉਹਦੇ ਸੰਦਰਭ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਆਪਣੇ ਕੀਤੇ ਹੋਏ ਕੰਮਾਂ ਦੇ ਆਧਾਰ ਤੇ ਲੋਕਾਂ ਦੇ ਕੋਲੋਂ ਜਿਹੜੀ ਵੋਟ ਮੰਗ ਰਹੀ ਆ ਤੇ ਲੋਕਾਂ ਦਾ ਜੋਸ਼ ਇਹ ਦੱਸ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੋਣ ਦੇ ਵਿੱਚ ਜਿਹੜੇ ਕੈਂਡੀਡੇਟ ਹੈ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ, ਉਹ ਬੜੀ ਵੱਡੀ ਲੀਡ ਦੇ ਨਾਲ ਜਿੱਤ ਰਹੇ ਆ, ਕਿਉਂਕਿ ਲੋਕ ਇਹ ਸਮਝ ਰਹੇ ਆ ਕਿ ਪਿਛਲੇ ਸਮੇਂ ਦੇ ਦੌਰਾਨ ਆਮ ਆਦਮੀ ਪਾਰਟੀ ਨੇ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜੀਆਂ ਪੰਜਾਬ ਦੇ ਲੋਕਾਂ ਨੂੰ ਸਹੂਲਤਾਂ ਦਿੱਤੀਆਂ, ਉਹ ਪਿਛਲੀਆਂ ਸਰਕਾਰਾਂ ਜਿਨ੍ਹਾਂ ਨੇ 72 73 ਸਾਲ ਰਾਜ ਕੀਤਾ, ਉਹਨਾਂ ਨੇ ਇੱਕ ਵੀ ਇਹਨਾਂ ਦੇ ਵਿੱਚੋਂ ਲੋਕਾਂ ਨੂੰ ਸਹੂਲਤ ਨਹੀਂ ਦਿੱਤੀ। ਜਿਵੇਂ ਕਿ ਸਾਰੇ ਲੋਕਾਂ ਦੀ ਜਿਹੜੀ ਬਿਜਲੀ ਆ, ਘਰਾਂ ਦੀ ਹੋਵੇ, ਬੰਬੀਆਂ ਦੀ ਹੋਵੇ, ਉਹ ਲਗਾਤਾਰ ਜਿਹੜੀ ਆ ਉਹ ਮੁਆਫ ਕੀਤੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵਾਅਦਾ ਵੀ ਕੀਤਾ ਕਿ ਇਹ ਜਿਹੜੀ ਸਹੂਲਤ ਆ ਇਸੇ ਤਰ੍ਹਾਂ ਜਿਹੜੀ ਬਰਕਰਾਰ ਰਹੇਗੀ। ਇਹਦੇ ਨਾਲ ਹੀ ਲੋਕਾਂ ਦੀਆਂ ਜਿਹੜੀਆਂ ਸਿਹਤ ਨਾਲ ਸੰਬੰਧਿਤ ਸਹੂਲਤਾਂ ਆ, ਉਹ ਜਿਹੜੇ 850 ਦੇ ਲਗਭਗ ਮੁਹੱਲਾ ਕਲੀਨਿਕ ਖੋਲ੍ਹੇ ਆ, ਜਿਹਦੇ ਵਿੱਚੋਂ ਖਾਸ ਕਰਕੇ ਮੱਧ ਵਰਗੀ ਦੇ ਗਰੀਬ ਲੋਕ ਕਰੋੜਾਂ ਦੀ ਤਾਦਾਦ ਦੇ ਵਿੱਚ ਜਿਹੜੇ ਉੱਥੋਂ ਆਪਣਾ ਇਲਾਜ ਕਰਵਾ ਰਹੇ ਆ, ਉਹਦਾ ਵੀ ਬੜਾ ਵੱਡਾ ਜਿਹੜਾ ਅਸਰ ਆ ਉਹ ਦੇਖਣ ਨੂੰ ਮਿਲ ਰਿਹਾ। ਇਹਦੇ ਨਾਲ ਹੀ ਪੜ੍ਹਾਈ ਨਾਲ ਸੰਬੰਧਿਤ, ਸਿੱਖਿਆ ਨਾਲ ਸੰਬੰਧਿਤ ਸਹੂਲਤਾਂ, ਜਿਹੜੀ ਸਕੂਲਾਂ ਦੀ ਹਾਲਤ ਸੀ ਪਹਿਲਾਂ, ਉਹ ਬਹੁਤ ਹੀ ਚੰਗੀ ਤਰ੍ਹਾਂ ਇਹ ਸਰਕਾਰ ਨੇ ਸੁਧਾਰੀ ਆ। ਜਿੱਥੇ ਟੀਚਰਾਂ ਦੀ ਬੜੀ ਵੱਡੀ ਪੱਧਰ ਤੇ ਮਤਲਬ ਭਰਤੀ ਕੀਤੀ ਆ, ਉੱਥੇ 56,000 ਤੋਂ ਵੱਧ ਉਹਨਾਂ ਬੇਰੁਜ਼ਗਾਰ ਲੋਕਾਂ ਨੂੰ ਨੌਕਰੀਆਂ ਦੇ ਕੇ ਮਤਲਬ ਇਹ ਅਹਿਸਾਸ ਕਰਾਇਆ ਕਿ ਇਹ ਜਿਹੜੀ ਸਰਕਾਰ ਆ, ਇਹ ਲੋਕਾਂ ਦੀ ਸਰਕਾਰ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਸਹੂਲਤਾਂ ਨੂੰ ਬਰਕਰਾਰ ਜਿਹੜਾ ਰੱਖਿਆ ਜਾਏਗਾ। ਇਹ ਜਿਹੜੇ ਆ ਮਤਲਬ ਸਹੂਲਤਾਂ ਦਾ ਜਿਹੜਾ ਬੜਾ ਵੱਡਾ ਅਸਰ ਆ ਤਰਨ ਤਾਰਨ ਦੇ ਲੋਕਾਂ ਦੀ ਧਰਤੀ ਤੇ ਜਿਹੜੇ ਵਸਣ ਵਾਲੇ ਲੋਕ ਆ, ਤੇ 11 ਤਰੀਕ ਨੂੰ ਬੜੀ ਵੱਡੀ ਪੱਧਰ ਤੇ ਹਰਮੀਤ ਸਿੰਘ ਸੰਧੂ ਨੂੰ ਜਿਤਾ ਕੇ 14 ਤਰੀਕ ਨੂੰ ਜਿਹੜਾ ਮਤਲਬ ਰਿਜ਼ਲਟ ਆ ਉਹ ਹਰਮੀਤ ਸਿੰਘ ਸੰਧੂ ਦੇ ਜਿਹੜੇ ਹੱਕ ਵਿੱਚ ਕੀਤਾ ਜਾ ਰਿਹਾ। ਸਾਰਿਆਂ ਦਾ ਧੰਨਵਾਦ।